ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ, ਪਹੁੰਚ ਹੈਗੀ ਆ ਪਿੰਡ ਸ਼ਾਹਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚਿਆ ਦੋਸਤੋ ਵੀਰ ਰਣਜੀਤ ਦੇ ਕੋਲ। ਪਸ਼ੂ ਦੋਸਤੋ ਅੱਜ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਦੋ ਨਗ, ਦੋ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਅੱਜ ਦਿਖਾਵਾਂਗੇ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਵਿਦ ਬੱਚੇ ਆ ਦੋਸਤੋ। ਪੂਰੀ ਇਨਫੋਰਮੇਸ਼ਨ ਜਿਹੜੀ ਆ ਹਰ ਵਾਰ ਦੀ ਤਰ੍ਹਾਂ ਆਪਾਂ ਵੀਰ ਰਣਜੀਤ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਆ ਦੋਸਤੋ ਸ਼ੇਅਰ ਕਰਾਂਗੇ। ਸੋ ਅੱਜ ਦੋਸਤੋ ਆਪਾਂ 16 ਮਈ ਨੂੰ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ 6:30 ਵਜੇ ਸ਼ਾਮ ਦਾ ਸਮਾਂ ਹੈਗਾ ਤੇ ਵੀਡੀਓ ਜਿਹੜੀ ਆ ਦੋਸਤੋ ਕੱਲ੍ਹ 17 ਮਈ ਨੂੰ ਮਾਰਨਿੰਗ 6 ਵਜੇ ਅਪਲੋਡ ਕੀਤੀ ਜਾਵੇਗੀ। ਪਸ਼ੂ ਚੰਗੇ ਨਿਕਲਦੇ ਆ ਦੋਸਤੋ, ਚੰਗੇ ਹੁੰਦੇ ਆ। ਬਾਕੀ ਤੁਸੀਂ ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾ ਰਹੇ ਹਾਂ, ਪਾ ਰਹੇ ਹਾਂ ਵੀਡੀਓ, ਉੱਥੇ ਤੁਸੀਂ ਵਿਜ਼ਿਟ ਕਰਕੇ ਪਹੁੰਚ ਕਰਕੇ ਤਸੱਲੀ ਆ ਸੋਏ ਸਵਾਏ ਪਸ਼ੂ ਦੀ ਇੱਕ ਟਾਈਮ ਦੋ ਟਾਈਮ ਦੀ ਚੁਆਈ ਜ਼ਰੂਰ ਕਰ ਲਿਆ ਕਰੋ। ਇੱਕ ਬਹੁਤ ਵਧੀਆ ਚੰਗੀ ਅਦਭੁਤ ਥੱਲਿਓਂ ਹਵਾਨੇ ਵਾਲੇ ਪਾਸੇ ਦੋਸਤੋ ਤੁਹਾਨੂੰ ਇੱਕ ਮੱਝ ਦਿਖਾਵਾਂਗੇ। ਵੀਰ ਦੱਸਦਾ ਵੀ ਰਿਕਾਰਡ ਵਾਈਜ਼ ਪਿੱਛੋਂ ਜਿੱਥੋਂ ਖਰੀਦੀ ਆ, ਦੱਸਿਆ ਗਿਆ ਵੀ ਚੰਗਾ ਮਿਲਕ ਰਿਕਾਰਡ ਆ। ਤੇ ਹੁਣ ਕਦੋਂ ਦੀ ਸੂਈ ਆ, ਕਿੰਨਾ ਕੁ ਥੱਲੇ ਜਿਹੜਾ ਦੋਸਤੋ ਬੌਲੇ ਦੇ ਵਿੱਚ ਜੇਕਰ ਚੱਲ ਰਹੀ ਹੈ ਤੇ ਬੌਲਾ ਕਿੰਨਾ ਤੇ ਦੁੱਧ ਕਿੰਨਾ ਕੁ ਜਿਹੜਾ ਦੋਸਤੋ ਪਾਉਣ ਦੀ ਸੰਭਾਵਨਾ ਹੈਗੀ ਇਸ ਮੱਝ ਦੀ, ਉਹ ਪੂਰੀ ਗੱਲਬਾਤ ਆਪਾਂ ਵੀਰ ਰਣਜੀਤ ਦੇ ਨਾਲ ਕਰਦੇ ਹਾਂ। ਆਓ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਵੀਰ ਰਣਜੀਤ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਭਾਈ, ਬਹੁਤ ਧੰਨਵਾਦ ਤੁਹਾਡਾ ਜੀ ਆਇਆਂ ਨੂੰ।
ਹੋਰ ਠੀਕ ਠਾਕ ਜੀ?
ਬਾਕੀ ਜਿੰਨੇ ਵੀ ਵੀਰ ਮੇਰੇ ਵੀਰ YouTube ਤੇ ਪਿਆਰ ਕਰਦੇ ਆ, ਉਹਨਾਂ ਨੂੰ ਮੇਰੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ ਰਣਜੀਤ ਬਾਈ, ਅੱਜ ਫਿਰ ਮਤਲਬ ਕਿ ਦੋ ਪਸ਼ੂ ਆਪਣੇ ਕੋਲ ਆ ਗਿਆ ਜੀ।
ਹਾਂਜੀ ਵੀਰ ਜੀ, ਦੋ ਸੂਏ ਸਵਾਈਆਂ ਮੱਝਾਂ। ਬਾਕੀ ਵੀਰ ਆਪਾਂ ਪਿਆਰ ਕਰਦੇ ਆਪਣਾ ਦੇ ਵੀ ਚਵਾਈ ਵੇਖ ਕੇ ਲੈਂਦੇ ਆਪਣੀ, ਤੇ ਆਪਾਂ ਤੁਹਾਨੂੰ ਪਤਾ ਹੀ ਆ ਵੀ ਚੋ ਕੇ ਦਿੰਦੇ ਡੰਗਰ, ਤੇ ਆਪਾਂ ਸੋਇਆ ਸਵਾਇਆ ਜ਼ਿਆਦਾ ਲੈਂਦੇ ਆ, ਜਾਂ ਗੱਭਣ ਤਾਂ ਲਈਦਾ ਵੀ ਜੇ ਚੰਗਾ ਹੋਵੇ ਤੇ।
ਮੱਝਾਂ ਮੁੱਝਾਂ ਤੁਸੀਂ? ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਤੇ ਬਾਕੀ ਇਹ ਆ ਵੀ ਭਾਜੀ ਜਿਹਨੇ ਵੀ ਪੈਸਾ ਲਾਉਣਾ ਵਾ, ਉਹ ਆਪਾਂ ਲੋਕਾਂ ਨੂੰ ਕਿਹਾ ਵੀ 90 ਤੋਂ ਅੰਦਰ। ਕਈ ਮੈਨੂੰ ਵੀਰ ਕਹਿੰਦੇ ਅਜੇ ਵੀ ਤੁਹਾਨੂੰ ਵੀ ਪਤਾ ਵੀ ਡੰਗਰ ਬਾਹਰ ਹੈਗਾ ਨਹੀਂ ਹੈਗਾ, ਸੂਆ ਸਵਾ ਬੜਾ ਘੱਟ ਹੈ ਡੰਗਰ, ਤੇ ਆਪਾਂ 14-15 ਤੋਂ ਬਾਹਰ ਜਿਹੜਾ ਉਹ ਤਾਂ ਵੀ 90 ਤੋਂ ਅੰਦਰ ਦੇਣ ਡਏ ਆ।
ਹਾਂਜੀ ਬਿਲਕੁਲ ਜੀ,
ਫੇਰ ਵੀ ਲੋਕ ਕਹਿਣਗੇ ਵੀਰ ਜੀ ਤੁਸੀਂ ਕਹਿ ਤਾ ਰੇਟ ਇੰਨਾ ਹੋ ਗਿਆ ਉਨਾ ਹੋ ਗਿਆ। ਵੀਰ ਜੀ ਆਪਣਾ ਤੁਸੀਂ ਡੰਗਰ ਵੇਖਿਆ ਕਰੋ ਵੀ ਇਹ ਕੀ ਆ।
ਬਿਲਕੁਲ
ਫੇਰ ਵੀ ਮੈਂ 90 ਤੋਂ ਅੰਦਰ ਹੀ ਆ, ਬਾਹਰ ਨਹੀਂ ਅਜੇਗਾ।
ਬਿਲਕੁਲ ਜੀ ਬਿਲਕੁਲ। ਸੋ ਵੀਰ ਰਣਜੀਤ ਨੇ ਜਿਹੜਾ ਦੋਸਤੋ ਵਾਅਦਾ ਕੀਤਾ ਸੀਗਾ, ਚਾਹੇ ਜਿੰਨੀ ਮਰਜ਼ੀ ਤੇਜ਼ੀ ਰਹੀ ਆ, ਵੀ 90 ਤੋਂ ਬਾਹਰ ਮੱਝ ਬਹੁਤ ਘੱਟ ਗਈ ਆ, ਕਦੀ ਗਈ ਨਹੀਂ ਕਿ ਜਿੰਨੀਆਂ ਵੀ ਆਪਾਂ ਵੀਡੀਓ ਪਾਈਆਂ ਨੇ 90 ਦੇ ਅੰਦਰ ਬਾਹਰ ਜਿਹੜਾ ਮੁੱਲ ਤੇ ਲੈਣ ਦੇਣ ਜਿਹੜਾ ਕੀਤਾ ਹੋਏਗਾ। ਠੀਕ ਆ, ਅੱਜ ਇੱਕ ਝੋਟੀ ਦਿਖਾਵਾਂਗੇ, ਝੋਟੀ ਵੀ ਪੂਰੀ ਸ਼ੌਕੀਨ ਆ ਦੋਸਤੋ, ਇਹ ਦੂਜੇ ਨੰਬਰ ਤੇ ਦਿਖਾਵਾਂਗੇ। ਪਹਿਲਾਂ ਇਨਫੋਰਮੇਸ਼ਨ ਜਿਹੜੀ ਹੈਗੀ ਆਪਾਂ ਇਸ ਮੱਝ ਦੀ ਲੈ ਲਈਏ ਪੂਰੀ ਜਾਣਕਾਰੀ। ਤੇ ਰਣਜੀਤ ਭਾਈ, ਮੱਝ ਕੀ ਬੈਕਗ੍ਰਾਉਂਡ ਹੈਗੀ ਮੱਝ ਦੀ, ਵੀ ਪਿੱਛੋਂ ਕਿੰਨਾ ਕੁ ਮਿਲਕ ਰਿਕਾਰਡ ਦੱਸਿਆਗਾ? ਲੇਵਾ ਲੂਵਾ ਵੇਖ ਕੇ ਬਹੁਤ ਵੱਡਾ ਲੱਗਦਾ ਹਵਾਨਾ।
ਵੀਰ ਜੀ ਇਹ ਵੀਰ ਜੀ ਆਪਾਂ ਲਈ ਸੀ ਗੱਭਣ, ਪਰਸੋਂ ਲਈ, ਤੇ ਵੀਰ ਜੀ ਇਹ ਰਾਤੀ ਸੂਈ 12 ਕੁ ਵਜੇ, ਤੇ ਮਗਰੋਂ ਵਿਖਾ ਦਿਓ ਕੱਟਾ।
ਹਾਂਜੀ, ਅੱਛਾ ਜੀ,
ਤੇ ਹਾਂਜੀ, ਤੇ ਇਹਦਾ ਵੀ ਵਿਖਾ ਦਿਓ ਬੱਚਾ।
ਮਗਰ ਕੱਟਾ ਜੀ। ਲਓ ਜੀ, ਆਹ ਬੱਚਾ ਜਿਹੜਾ ਦੋਸਤੋ ਮੇਲ ਕਾਫ ਆ ਨਾੜੂ ਬੱਚੇ ਦੇ ਨਾਲ ਜੀ। ਤੇ ਆਹ ਜਿਹੜਾ ਤੁਸੀਂ ਕਰੋ ਚੈੱਕ,
ਕਿੱਲਾ ਨਾਲ
ਗਿੱਲਾ ਨਾੜੂ ਨਾਲ ਬੱਚੇ ਦੇ। ਤੇ ਆਹ ਜਿਹੜਾ ਮੂੰਹ ਮੱਥਾ ਵੇਖ ਲਓ ਤੁਸੀਂ, ਇਹ ਕੱਟਾ ਹੈਗਾ ਇਸ ਮੱਝ ਦੇ ਥੱਲੇ। ਤੇ ਪੂਰੀ ਇੱਕ ਵਾਰੀ ਬਾਡੀ ਬਣਤਰ ਮੈਂ ਤੁਹਾਨੂੰ ਦਿਖਾ ਦਵਾਂ ਦੋਸਤੋ, ਉਸ ਤੋਂ ਬਾਅਦ ਜਿਹੜੀ ਗੱਲ ਆਪਾਂ ਕੰਟੀਨਿਊਸ ਜਾਰੀ ਰੱਖਾਂਗੇ। ਥੱਲੇ ਲੇਵੇ ਦੀ ਜਿਹੜੀ ਆ ਦੋਸਤੋ ਐਦਾਂ ਦੀ ਕੰਡੀਸ਼ਨ ਆ, ਠੀਕ ਆ। ਹੈਵੀ ਬਿਗ ਆਰਡਰ ਜਿਹੜੀ ਦੋਸਤੋ ਆਪਾਂ ਇਸ ਨੂੰ ਕਹਿ ਸਕਦੇ ਆ। ਤੇ ਅੱਗੇ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਬਹੁਤ ਵਧੀਆ ਚੰਗਾ ਮਿਲਕ ਰਿਕਾਰਡ ਜਿਹੜਾ ਇਸ ਮੱਝ ਦਾ ਰਹੇਗਾ।
ਥਾਣਾ ਵੇਖੋ ਕਿੱਡਾ ਲੱਗਾ ਭਾਜੀ।
ਰਣਜੀਤ ਵੀਰੇ, ਕਿੰਨਾ ਕੁ ਦੁੱਧ ਦੱਸਿਆ ਗਿਆ ਉਹਨਾਂ ਵੱਲੋਂ?
ਵੀਰ ਜੀ ਉਹਨਾਂ ਨੇ ਆਪਾਂ ਨੂੰ ਕਿਹਾ ਵੀ 18 ਕਿਲੋ ਤੋਂ ਪਲੱਸ ਦੁੱਧ ਚੋਇਆ ਇਹਦੇ ਥੱਲਿਓਂ।
ਓਕੇ,
ਤੇ ਵੀਰ ਜੀ ਆਪਾਂ ਵੀ ਇਹਦੀ ਗਾਰੰਟੀ ਦਿੰਦੇ ਆ, 14 ਕਿਲੋ ਬੌਲਾ ਹੀ ਆ ਝੋਟੀ ਥੱਲੇ ਇਸ ਟਾਈਮ, ਰਾਤ 12 ਵਜੇ ਦੀ ਸੂਈ ਆ।
ਇਸ ਟਾਈਮ। ਹਾਂ, ਠੀਕ ਆ ਜੀ।
ਹਾਂਜੀ ਹਾਂਜੀ, ਆਪਾਂ ਖਾਲੀ ਵੀ ਨਹੀਂ ਕੀਤੀ।
ਰਾਤੀ 12 ਵਜੇ ਦੀ ਸੂਈ ਆ।
ਤੇ ਤੁਸੀਂ ਬਾਕੀ ਆਪਾਂ ਤੋਰ ਕੇ ਵੀਰਾਂ ਨੂੰ ਵਿਖਾਉਣੀ ਆ, ਦੱਸ ਹੀ ਦੇਣਾ।
ਤੇ
ਇੱਕ ਕੱਦ ਮੀਡੀਅਮ ਜੇ, ਕਿਉਂਕਿ ਦੂਰੋਂ ਵੀਰੇ ਨੇੜੇ ਨੇ ਕਈ ਵਾਰ ਮੇਰੇ ਨਾਲ ਸਰ ਆਨਲਾਈਨ ਹੀ ਚੱਲਦਾ ਜ਼ਿਆਦਾ, ਤੇ ਪਹਿਲਾਂ ਦੱਸਣਾ ਚੰਗੀ ਗੱਲ ਆ।
ਹਾਂ ਜੀ,
ਤੇ ਬਾਕੀ ਜਿਹੜਾ 18 ਕਿਲੋ ਦੀ ਆਪਣੀ ਗਾਰੰਟੀ ਹੋਊਗੀ, ਬਾਕੀ ਭਾਂਡਾ ਲੋਕ ਵੀਰਾਂ ਨੇ ਵੇਖ ਹੀ ਲੈਣਾ ਤੁਰਦੀ ਝੋਟੀ ਦਾ।
ਠੀਕ ਆ ਜੀ, ਬਿਲਕੁਲ। ਸੋ ਦੋਸਤੋ ਵੀਰ ਰਣਜੀਤ ਕਹਿੰਦਾ ਹੈ ਵੀ ਘੱਟੋ ਘੱਟ ਵੀ ਹੁਣ 13 ਲੀਟਰ ਜਿਹੜਾ ਬੌਲਾ, ਵੀ 13 ਲੀਟਰ ਜਿਹੜਾ ਦੋਸਤੋ ਕਈ ਮੱਝਾਂ ਦੁੱਧ ਨਹੀਂ ਕਰਦੀਆਂ ਹੈਗੀਆਂ, 13-14 ਲੀਟਰ ਬਹੁਤ ਵੱਡੀ ਮੱਝ ਮੰਨੀ ਜਾਂਦੀ ਆ ਜਿਹੜੀ ਅੱਜ ਦੇ ਸਮੇਂ ਨਾਲ ਦੁੱਧ ਚਵਾਉਣ ਲਈ ਹੈ। ਪਰ ਇਹਦੇ ਕੋਲ ਜਿਹੜਾ ਦੋਸਤੋ ਬੌਲੇ ਦੇ ਵਿੱਚ ਅੱਜ ਰਾਤੀ 12 ਵਜੇ ਸੂਈ ਆ ਤੇ 13 ਲੀਟਰ ਜਿਹੜਾ ਵੀਰਾਂ ਦਾ ਬੌਲਾ ਹੈਗਾ, ਠੀਕ ਆ। ਤੇ ਆਹ ਕੰਡੀਸ਼ਨ ਜੇ ਪੂਰੀ ਲੇਵੇ ਦੀ, ਤੇ ਪਿੱਠ ਪੁੱਠਾ ਤੁਸੀਂ ਵੇਖ ਸਕਦੇ ਹੋ ਦੋਸਤੋ, ਹਾਈਟ ਜਿਹੜੀ ਆ ਮੀਡੀਅਮ ਤੁਸੀਂ ਮੰਨ ਕੇ ਇਸ ਮੱਝ ਦਾ ਸੌਦਾ ਕਰ ਸਕਦੇ ਹੋ। ਤੇ ਖੁੱਲ ਗਿਆ ਰਣਜੀਤ ਭਾਈ, ਠੀਕ ਆ ਜੀ। ਤੇ ਆਹ ਥਣ ਲੇਵੇ ਦੀ ਕੁਆਲਿਟੀ ਆ ਦੋਸਤੋ, ਪਿੱਠ ਪੁੱਠਾ ਵੇਖੋ ਤੇ ਬਿਲਕੁਲ ਰਾਜੀ ਆ। ਚਲੋ ਹਜੇ ਮਤਲਬ ਕਿ ਸੂਹ ਦੇ ਵਿੱਚ ਆ ਪਸ਼ੂ, ਰਾਤ ਹੀ ਸੂਇਆ, ਉਹਦੇ ਕਰਕੇ ਜਿਹੜਾ ਦੋਸਤੋ ਪਸ਼ੂ ਆਪਣੇ ਆਪ ਨੂੰ ਮੇਨਟੇਨ ਕਰਨ ਦੇ ਵਿੱਚ ਕੋਈ 2-4 ਦਿਨ ਹਫ਼ਤਾ ਖੰਡ ਲੈ ਹੀ ਜਾਂਦਾ, ਠੀਕ ਆ। ਤੇ ਹਵਾਨਾ ਜਿਹੜਾ ਦੋਸਤੋ ਬਹੁਤ ਕਮਾਲ ਦਾ ਹੈ ਇਸ ਮੱਝ ਦਾ, ਆਹ ਦੇਖੋ ਵੀ ਵਿਖਾਲਾ ਤੇ ਹਵਾਨਾ ਜਿਹੜਾ ਦੋਸਤੋ ਕੋਈ ਕਿੰਤੂ ਪਰੰਤੂ ਵਾਲੀ ਗੱਲ ਨਹੀਂ ਵੀ 18 ਲੀਟਰ ਵਾਲੀਆਂ ਮੱਝਾਂ ਨੂੰ ਜਿਹੋ ਜਿਹਾ ਥਣ ਲੇਵਾ ਹਵਾਨੇ ਦੀ ਕੁਆਲਿਟੀ ਹੁੰਦੀ ਆ, ਉਸੇ ਤਰ੍ਹਾਂ ਦਾ ਇਨ ਬਿਨ ਜਿਹੜਾ ਲੇਵਾ ਹਵਾਨਾ ਹੈਗਾ।
ਬਾਕੀ ਆਪਾਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਡੰਗਰ ਲੈਨੇ ਦੋਵੇਂ ਬੰਨੇ ਬਹਿਣ ਵਾਲਾ, ਸਾਰੇ ਵੀਰਾਂ ਨੂੰ ਪਤਾ ਵਾ।
ਹਾਂਜੀ,
ਇਹ ਵੀ ਵੀਰ ਜੀ ਜਿੱਧਰ ਦੀ ਮਰਜ਼ੀ ਬਹਿ ਜਾਈਏ, ਜਿੱਧਰ ਮਰਜ਼ੀ ਜੋੜ ਗਏ।
ਠੀਕ ਆ ਜੀ।
ਬਾਕੀ ਵੀਰ ਮੈਨੂੰ ਕੋਈ ਕਹਿਣਗੇ ਵੀ ਕਮੈਂਟ ਕਰਨਗੇ ਵੀ ਵੀਰ ਜੀ ਬੌਲ ਰਾਤੀ ਸੂਈ ਹੈ ਤੇ ਬੌਲਾ ਕਿੱਦਾਂ ਹੋ ਗਿਆ।
ਹਾਂਜੀ।
ਮੈਂ ਵੀ ਹੈਰਾਨ ਆ ਵੀਰ ਜੀ ਇਹਦੇ ਮੱਝ ਵੱਲ ਵੇਖ ਕੇ, ਮੈਂ ਵੀ ਹੈਰਾਨ ਆ ਵੀ ਬੌਲਾ ਜਿਹੜਾ ਵਾ ਮੈਂ ਦੱਸ ਦਈਦਾ ਵਾ, ਆਹ ਇੱਕ ਡੰਗ ਚਵਾਈ ਕੀਤੀ ਆ ਤੇ ਇਹ ਇਹਨੇ ਇਹ ਖਾਲੀ ਵੀ ਨਹੀਂ ਹੋਈ ਹੋਣੀ।
ਵੀ ਕਈਆਂ ਵੀਰਾਂ ਨੇ ਕਹਿਣਾ ਵੀ ਇੱਕ ਡੰਗ ਚੁਆਈ ਕੀਤੀ ਆ। ਹਾਂ
ਤੇ ਪਰ ਵੀਰ ਜੀ ਮੈਂ ਵੀ ਕਮਾਲ ਆ ਇਹ ਮੱਝ ਵੱਲੋਂ।
ਹਾਂ, ਲਓ ਵੀ ਲਓ ਵੀ ਦੋਸਤੋ, ਵੀਰਾਂ ਦਾ ਵੀ ਮੈਂ ਖੁਦ ਹੈਰਾਨ ਆ, ਕਿਉਂਕਿ ਪਸ਼ੂ ਜਿਹੜਾ ਦੋਸਤੋ ਕੁਦਰਤੀ ਨੈਚੁਰਲੀ ਰੱਬ ਨੇ ਉਹਨੂੰ ਸਭ ਕੁਝ ਦਿੱਤਾ ਹੁੰਦਾ, ਠੀਕ ਆ।
ਬਾਕੀ ਥਣ ਵਿਖਾਓ ਵੀਰ ਜੀ ਕਿੱਦਾਂ ਲੱਗਾ।
ਤੇ ਆਹ ਵੇਖੋ ਤੁਸੀਂ ਬਹਿਣੀ ਵਾਲੇ ਪਾਸਿਓਂ ਥਣ, ਠੀਕ ਆ ਜੀ। ਵੇਣ ਬੂਣ ਵੇਖੋ ਤੁਸੀਂ, ਮੋਟੇ ਰੱਸੇ ਵਰਗੀ ਜਿਹੜੀ ਦੋਸਤੋ ਵੇਣ ਹੁੰਦੀ ਆ ਇਹੋ ਜਿਹੀ ਮੱਝ ਦੀ। ਤੇ
ਚਮੜੀ ਬੜੀ ਪਤਲੀ ਵੀ।
ਆਹ ਵੇਖੋ, ਠੀਕ ਆ। ਤੇ ਰਣਜੀਤ ਵੀਰੇ, ਫਿਰ ਲੈਣ ਦੇਣ ਕਿੱਥੋਂ ਕੁ ਤੱਕ ਹੈਗੀ ਇੱਛਾ ਫਿਰ ਦੇ ਦਈਏ?
ਲੈਣ ਦੇਣ ਵੀਰ ਜੀ ਇਸ ਤਰ੍ਹਾਂ ਵਾ ਵੀ ਆਪਾਂ ਜਿਹੜਾ ਵਾਅਦਾ ਕੀਤਾ ਉਹ ਤੋਂ ਮੁੱਕਰਨਾ ਨਹੀਂ ਹੈ।
ਅੱਛਾ ਜੀ।
ਹਾਂਜੀ, ਲੈਣ ਦੇਣ ਵੀਰ ਜੀ ਦਾ 85 ਉਹ 'ਚ ਛੋਟ ਕਰਾਂਗੇ।
ਅੱਛਾ ਜੀ।
ਹਾਂਜੀ, ਬਾਕੀ ਮੈਂ ਨਹੀਂ ਵੀਰ ਜੀ, ਕੱਲਾ 85 ਹਾਂ ਕੱਲਾ ਹੀ, ਮੈਨੂੰ ਤਾਂ ਅੱਗੇ ਵੀਰਾਂ ਦੇ ਵੀ 90 ਤੋਂ ਬਾਹਰ ਨਾ ਹੋਈ।
1,85,000 ਕਿ ਇਕੱਲਾ 85? ਇਕੱਲਾ ਹੀ 85 ਹੈ। ਅੱਛਾ ਜੀ।
ਤੇ ਚਲੋ ਆਪਾਂ ਵੀਰ ਜੀ 90 ਤੋਂ ਅੰਦਰ ਹੀ ਅਜੇ ਵੀ। ਤੇ ਬਾਕੀ ਮੈਨੂੰ ਬਹੁਤਾ ਪਰੇਸ਼ਾਨ ਵੀਰ ਨਾ ਕਰਿਆ ਕਰਨ।
ਅੱਛਾ ਜੀ।
ਮੈਂ ਵੀਰ ਜੀ ਜਿਹੜਾ ਵਾਅਦਾ ਕੀਤਾ ਉਹ ਤੇ ਖਰਾ, ਅੱਜ ਵੀ ਖਰਾ ਵਾਂ।
ਚਲੋ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ, ਮੈਂ ਜੇ ਤੇਜ਼ੀ ਆ ਜਿਸ ਤਰ੍ਹਾਂ ਮਰਜ਼ੀ ਆ, ਪਰ ਕਈ ਵਪਾਰੀ ਮੈਨੂੰ ਕਹਿੰਦੇ ਵੀ ਤੂੰ ਸਾਡਾ ਖਰਾਬ ਕਰਤਾ ਕੰਮ। ਤੇ ਭਾਜੀ ਮੈਂ ਕਿਹਾ ਮੈਂ ਆਪਣੀ ਵੇਚ ਲੈਣੀ, ਤੁਸੀਂ ਆਪਣੀ ਲੈਣੀ।
ਹਾਂ। ਬਸ ਬਸ।
ਕਈ ਮੈਨੂੰ ਕਹਿੰਦੇ ਵੀ ਆ ਵੀ ਤੂੰ ਮਹੀਨਾ ਚੁੱਪ ਕਰਕੇ ਬਹਿ ਜਾ, ਘਰੇ ਬਹਿ ਜਾ, ਜੇ ਨਹੀਂ ਵੇਚ ਸਕਦਾ ਤੇ ਬਾਹਰ।
ਆਹੋ ਆਹੋ।
ਪਰ ਆਪਾਂ ਵੀਰ ਜੀ ਪਹਿਲਾਂ ਹੀ ਵਾਅਦਾ ਕੀਤਾ ਵੀ ਆਪਾਂ ਲੱਖੋਂ ਬਾਹਰ ਜਾਣਾ ਨਹੀਂ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਇਹ ਜਿਹੜਾ ਦੋਸਤੋ ਵੀਰ ਰਣਜੀਤ ਦੇ ਕੋਲ ਜਿਹੜੀ ਪਹਿਲੇ ਨੰਬਰ ਤੇ ਮੱਝ ਆਪਾਂ ਆਈ ਹੈ ਵਿਖਾਈ ਆ, ਹੋਰ ਅੱਡੇ ਤੇ ਹੁੰਦੀ, ਚਲੋ ਕਿਸੇ ਦਾ ਥਾਂ ਟਿਕਾਣੇ ਦੀ ਆਪਾਂ ਗੱਲ ਨਹੀਂ ਕਰਦੇਗੇ, ਕਿਸੇ ਦੀ ਵੇਚ ਕਿਸੇ ਤਰ੍ਹਾਂ ਦੀ, ਕਿਸੇ ਦੀ ਕਿਸੇ ਤਰ੍ਹਾਂ ਦੀ। ਤੇ ਜਲ ਪਾਣੀ ਆਪਾਂ ਨੂੰ ਫਿਰ ਰਣਜੀਤ ਪਹਿਲੀ ਗੱਲ ਵੀ ਤੁਸੀਂ ਵਪਾਰ ਦਾ ਕੰਮ ਹੈ ਵੀ ਉਹ ਵਿੱਚੋਂ ਮਿਲਣਾ ਚਾਹੀਦਾ, ਤੇ ਜ਼ਿਆਦਾ ਉੱਚਾ ਕਰਨ ਦੀ ਵੈਸੇ ਲੋੜ ਨਹੀਂ ਮੁੱਲ।
ਹਾਂ ਵੀਰ ਜੀ, ਕਿਸੇ ਦੇ ਪੱਲੇ ਵੀ ਕੁਛ ਨਹੀਂ ਜੇਗਾ।
ਬਸ।
ਜੇ ਮੈਂ ਤੇ ਜਿੰਨੀਆਂ ਵੀਡੀਓ ਪਾਈਆਂ ਤੁਹਾਨੂੰ ਪਤਾ ਕਿ ਮੈਂ ਕਹਿਣਾ ਹੁੰਦਾ ਵਾ, ਡੇਅਰੀ ਵਾਲੇ ਦੇ ਘਰ ਵਾਲੇ ਦੇ ਪੱਲੇ ਕੁਛ ਨਹੀਂ ਹੈਗਾ।
ਬਿਲਕੁਲ। ਬਿਲਕੁਲ।
ਤੇ ਆਪਾਂ ਜੇ 2000 2500 ਨਾਲ ਡੰਗਰ ਦਿੰਨੇ ਆ ਤੇ ਉਹਨਾਂ ਦੀ ਵੀ ਰੂਹ ਖੁਸ਼ ਹੁੰਦੀ ਆ ਵੀ ਸਾਨੂੰ ਡੰਗਰ ਲੱਭ ਕੇ ਦਿੱਤਾ ਵਾ।
ਹੂੰ ਹੂੰ।
ਤੇ ਜੇ ਮੈਂ ਇਹਦੇ ਵਿੱਚ ਹੁਣ ਮੈਨੂੰ ਪਤਾ ਵੀ ਇਹ ਚੰਗੀ ਮਿਲ ਗਈ ਆ, ਤੇ ਜੇ ਮੈਂ ਇਹਦੇ 'ਚ 20,000 ਰੱਖ ਲੂੰਗਾ ਤੇ ਮੈਂ ਆਪਣੀ ਜ਼ਮੀਰ ਖੋਹ ਬਹਿਣੀ।
ਬਿਲਕੁਲ
ਪਰ ਮੈਂ ਮੁੜ ਕੇ ਉਹ ਨਾ ਲੋਕਾਂ ਨੇ ਮੇਰੇ ਤੇ ਇਤਬਾਰ ਕਰਨਾ ਨਾ ਤੇ ਨਾ ਮੈਨੂੰ ਮੇਰੇ ਕੋਲ ਰਿਹਾ ਜਾਣਾ ਉੱਤੇ।
ਬਿਲਕੁਲ ਜੀ। ਤੇ ਉਹ ਮਤਲਬ ਕਿ ਸਬਰ ਜਿਹਾ ਟੁੱਟਦਾ ਜਾਣਾ, ਜੇ ਯਾਰ ਕੀ 20,000 ਕੱਢ ਲਿਆ, ਅਗਲੀ ਰਹੂਗਾ ਵੀ ਯਾਰ 30 ਕੱਢ ਕੇ ਵੇਖੀਏ।
ਵੀਰ ਜੀ ਅਗਲੀ ਵਾਰ ਵੀਰ ਜੀ ਉਹਨਾਂ ਜੇ ਚੰਗੀ ਵੱਜ ਗਈ ਤੇ ਹੋਰ ਗਾਂਹ ਨੂੰ ਤੁਰ ਪਾ, ਪਰ ਵੀਰ ਜੀ ਉਹ ਟੁੱਟ ਜਾਣਾ ਜੇ ਸਬਰ।
ਬਸ ਬਸ। ਬਿਲਕੁਲ। ਇਹ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਮੱਝ ਦਿਖਾਈ ਆ, ਰੇਟ ਭਾਅ ਪੜਤਾ ਵੀਰਾਂ ਦਾ ਵੀ 85,000 ਦੀ ਆ, ਹਾਂ ਨਾ ਜਿਹੜੀ, ਠੀਕ ਆ ਜੀ। ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਆ ਜਾਓ ਅੱਗੇ ਸੈਕਿੰਡ ਨੰਬਰ ਤੇ ਜਿਹੜੀ ਇਹ ਝੋਟੀ ਆਪਾਂ ਦਿਖਾ ਦਿੰਦੇ ਆ। ਰਣਜੀਤ ਭਾਈ, ਇਹ ਸੂਆ ਪਹਿਲਾਂ ਹੀ ਹੈ?
ਇਹ ਪਹਿਲਾ ਸੂਆ ਵੀਰ ਜੀ, 6 ਦੰਦ।
ਮੂੰਹ ਛੇ ਦੰਦ ਆ,
ਹਾਂਜੀ, ਇਹ ਝੋਟੀ ਉਧਰ ਦੀ ਜੇ ਵੀਰ ਜੀ।
ਹਰਿਆਣੇ ਵਾਲੀ ਸਾਈਡ ਦੀ ਮੂੰਹ ਜਿਹੜੀ ਦੋਸਤੋ।
ਹਾਂਜੀ, ਆਪਾਂ ਇਧਰੋਂ ਲਈ ਜੇ ਘਰੋਂ, ਐਵੇਂ ਤੁਹਾਨੂੰ ਕਹੀਏ ਵੀ ਮੈਂ ਹਰਿਆਣੇ ਨਹੀਂ ਜੇ ਗਿਆ, ਪਰ ਹੈ ਉਧਰ ਦੀ ਜੇ।
ਹਾਂਜੀ, ਠੀਕ ਆ। ਅੱਛਾ ਜੀ, ਹੈ ਉਧਰ ਦੀ ਹੈ। ਤੇ ਆਹ ਜਿਹੜੀ ਦੋਸਤੋ ਝੋਟੀ ਆ ਵੀਰ ਦੇ ਕੋਲ।
ਬਾਕੀ ਇੱਕ ਵੀਰਾਂ ਨੂੰ ਬੇਨਤੀ ਸੀ ਵੀ ਇਹਦਾ ਨਾ ਥੋੜਾ ਜਿਹਾ ਅੱਜ ਬੱਚਾ ਚੁੰਘ ਗਿਆ ਦੁੱਧ ਥੋੜਾ ਬੱਚਾ ਲੱਗ ਗਿਆ ਸੀ।
ਅੱਛਾ ਜੀ। ਅੱਛਾ ਜੀ।
ਤੇ ਬਾਕੀ ਇਹ ਆ ਵੀ ਆਪਾਂ ਵੀਰਾਂ ਨੂੰ ਚਵਾ ਕੇ ਵਿਖਾਵਾਂਗੇ, ਦੋਵੇਂ ਮੱਝਾਂ ਚਵਾ ਵਿਖਾਵਾਂਗੇ।
ਠੀਕ ਹੈ ਜੀ।
ਇਹਦੇ ਥੱਲੇ ਵੀਰ ਜੀ 10 ਕਿਲੋ ਰੈੱਡ ਦੁੱਧ ਰੈਡੀ ਜੇ।
ਠੀਕ ਹੈ ਜੀ।
ਹਾਂਜੀ, 10 ਕਿਲੋ ਦੁੱਧ ਹੋਊਗਾ, ਮਗਰ ਕੱਟੀ ਜੇ ਵਿਖਾ ਦਿਓ।
10 ਕਿਲੋ, 10 ਕਿਲੋ ਰੈਡੀ ਦੁੱਧ ਆ। ਤੇ ਪਹਿਲਾ ਸੂਆ ਦੋਸਤੋ ਛੇ ਦੰਦ ਮੂੰਹੋਂ। ਤੇ ਆਹ ਜਿਹੜੀ ਫੀਮੇਲ ਕਾਫ ਆ, ਕੱਟੀ ਆ ਥੱਲੇ, ਠੀਕ ਆ ਜੀ। ਤੇ ਅੱਜ ਕਿੰਨੇ ਦਿਨ ਦੀ ਦੱਸਿਆ ਸੂਈ?
ਵੀਰ ਜੀ ਇਹਨੂੰ ਹਫਤਾ ਹੋ ਗਿਆ।
ਇੱਕ ਹਫਤਾ ਹੋ ਗਿਆ। ਦੁੱਧ ਹੁਣ 10 ਲੀਟਰ ਹੈਗਾ ਨਾ ਜੀ?
ਦੁੱਧ 10 ਲੀਟਰ ਵੀਰ ਜੀ ਠੰਡਾ ਹੋਊਗਾ।
ਚਲੋ ਜੀ ਦਿਖਾਈਏ। 10 ਲੀਟਰ ਬਿਲਕੁਲ ਠੰਡਾ ਕਰਕੇ ਦੁੱਧ ਜਿਹੜਾ ਦੋਸਤੋ ਇਹਦੇ ਕੋਲ ਆ ਝੋਟੀ ਦੇ, ਤੇ ਪੂਰੀ ਸ਼ਾਹੀ ਸ਼ੂਈ ਆ, ਸ਼ਕੀਨੀ ਪੂਰੀ ਆ ਝੋਟੀ ਦੇ ਵਿੱਚ, ਤੁਸੀਂ ਆ ਦੇਖ ਸਕਦੇ ਹੋ।
ਕੱਦ ਕਾਠੀ ਜਿਹੜਾ ਉੱਚਾ ਦੋਸਤੋ, ਠੀਕ ਆ। ਵੀਰਾਂ ਦਾ ਵੀ ਆਪਣੇ ਪੰਜਾਬ ਦੀ ਜੰਪਲ ਨਹੀਂ ਗੀ, ਹਰਿਆਣੇ ਦੀ ਆ, ਪਰ ਚਲੋ ਪਰਚੇਜ਼ ਇੱਧਰੋਂ ਕੀਤੀ ਆ, ਪਰ ਜੰਪਲ ਹਰਿਆਣੇ ਦੀ ਸਾਈਡ ਦੀ ਆ। ਲੱਤਾਂ ਲੁੱਤਾਂ ਦੇਖੋ, ਲੰਬਾਈ ਦੇ ਵਿੱਚ ਲੈਗ ਲੁੱਗ ਕਾਫੀ ਉੱਚੀਆਂ ਨੇ ਤੇ ਆਹ ਫੇਸ ਕੁਆਲਿਟੀ ਹੈ ਜੀ।
ਵਿਖਾਓ ਬੂਥੀ ਮੱਝ, ਥਾਣਾ ਵਿਖਾਓ ਮੱਝ ਨੂੰ ਕਿਹੜਾ। ਬਾਕੀ ਇੱਕ ਥੋੜਾ ਬੱਚਾ ਚੁੰਘਿਆ, ਇੱਕ ਥੋੜਾ ਆਰਡਰ ਥੋੜਾ ਟਾਈਟ ਰੱਖਦੀ ਆ, ਥੋੜਾ ਬੱਚਾ ਚੁੰਘਣਾ ਹੋ ਗਿਆ ਵਾ।
ਅੱਛਾ ਜੀ।
ਬਾਕੀ ਵੀਰ ਜੀ ਕਿਸੇ ਗੱਲੋਂ ਨਹੀਂ ਕੁਸੀ, ਝੋਟੀ ਵੇਖ ਲਓ ਕਿੱਡੀ ਆ।
ਇਹ ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂਗਾ ਤੇ ਪੂਰੀ ਸ਼ੌਕੀਨ ਝੋਟੀ ਆ ਦੋਸਤੋ। ਵੀਰਾਂ ਦਾ ਵੀ ਬੱਚਾ ਵੀਡੀਓ ਬਣਾਉਣ ਤੋਂ ਪਹਿਲਾਂ ਨਾ ਦੋਸਤੋ ਮੈਨੂੰ ਜ਼ਿਕਰ ਕਰਤਾ ਸੀ ਵੀ ਬੱਚਾ ਕੋਲੇ ਬੱਚਾ ਸੀਗਾ, ਉਹ ਜਿਹੜਾ ਚੁੰਗ ਗਿਆ ਸੀਗਾ, ਠੀਕ ਆ, ਤੇਰਾ ਕੰਮ ਧੰਦੇ 'ਚ ਗਏ ਸੀ ਬਾਹਰ। ਤੇ ਰਣਜੀਤ ਭਾਈ, ਲੈਣ ਦੇਣ ਫਿਰ ਇਸ ਝੋਟੀ ਦਾ ਕੀ ਵੀਰੇ?
ਇਹਦਾ ਵੀਰ ਜੀ ਇਹਦਾ ਵੀ ਜਾਇਜ਼ ਕਰ ਦੇਣਾ ਆਪਾਂ, ਲੱਖੋਂ ਬਾਹਰ ਨਹੀਂ ਜਾਣਾ।
ਬਿਲਕੁਲ ਹੀ।
ਇਹਦਾ ਵੀਰ ਜੀ 85 ਆ ਉਹ, ਹਾਂ ਉਹ 'ਚੋਂ ਵੀਰ ਜੀ ਛੋਟ ਕਰਾਂਗੇ ਵੀਰਾਂ ਦੀ।
ਅੱਛਾ ਜੀ, 85 ਦਾ। ਠੀਕ ਆ ਜੀ।
ਹਾਂਜੀ ਵੀਰ ਜੀ ਆਪਾਂ ਕਰਕੇ ਵਿਖਾਵਾਂਗੇ ਵੀਰਾਂ ਨੂੰ, ਨਾ ਭੂਰ ਨਾ ਛੱਟਾ, ਰੂੰ ਵਰਗੀ ਹੋਊਗੀ।
ਬਾਕੀ ਚਵਾਈ ਚੂਈ ਚੰਗੀ ਸੋਹਣੀ ਦੋਵਾਂ ਦੀ। ਹਾਂ ਹਾਂ, ਲਓ ਵੀ
ਬਾਕੀ ਆਪਾਂ ਇਹ ਲੋਕਾਂ ਨਾਲ ਵਾਅਦਾ ਕੀਤਾ ਵੀ ਆਪਾਂ ਦੋਵੇਂ ਬੰਨੇ ਬਹਿਣ ਵਾਲਾ ਡੰਗਰ ਲੈਨੇ ਆ।
ਕਰੋ ਗੱਲ ਹੈ।
ਮੈਂ ਵੀਰ ਜੀ ਜਦੋਂ ਕਿਸੇ ਦੇ ਘਰੋਂ ਡੰਗਰ ਲੈਣਾ, ਮੈਂ ਦੂਜੇ ਬੰਨੇ ਜਾ ਕੇ ਬਹਿਣਾ ਵਾਂ। ਕਈ ਮੈਨੂੰ ਵੀਰ ਆਖਣਗੇ ਤੂੰ ਇਹ ਤੇਰਾ ਕੀ ਕੰਮ ਹੈ? ਮੈਂ ਵੀਰ ਜੀ ਡੰਗਰ ਪੈਸੇ ਦੇਣੇ, ਡੰਗਰ ਲੈਣਾ, ਨਹੀਂ ਤੇ ਤੁਹਾਨੂੰ ਪਤਾ ਹੀ ਆ।
ਬਿਲਕੁਲ
ਤੇ ਰੂੰ ਵਰਗੀ ਚਵਾਈ ਹੋਊਗੀ, ਜਿਹੜੀ ਭੈਣ ਚ ਹੋਵੇ ਵੀਰ ਚ ਹੋਵੇ। ਇੱਕ ਵੀਰ ਨੇ ਮੈਨੂੰ ਪਿਛਲੀ ਵਾਰ ਕਮੈਂਟ ਕੀਤਾ ਸੀ ਵੀ ਤੂੰ ਦੋਵੇਂ ਬੰਨੇ ਬਹਿਣਾ, ਕਿਹੜੀਆਂ 20 ਕਿਲੋ ਦਿੰਦੀਆਂ ਤੇ ਨਾਲ ਮਾਤਾ ਬਹਾ ਲੈਣਾ, ਤੈਨੂੰ ਚੋਣੀ ਨਹੀਂ ਆਉਂਦੀ।
ਜੀ। ਜੀ।
ਮੈਂ ਉਹਨੂੰ ਵੀਰ ਨੂੰ ਤਾਂ ਮੈਂ ਨੰਬਰ ਤੇ ਚਲੋ ਉਹਦਾ ਵੀਰ ਦਾ ਕਢਾ ਲਿਆ, ਜਦੋਂ ਜਿੱਥੇ ਆਪਾਂ ਸਰਵਿਸ ਕਰਦੇ ਸਾਰੇ ਕੰਮ ਹੁੰਦੇ ਆ।
ਹਾਂ।
ਤੇ ਮੈਂ ਉਹਨੂੰ ਵੀਰ ਨੂੰ ਅਜੇ ਫੋਨ ਨਹੀਂ ਲਾਇਆ।
ਹੂੰ
ਉਹ ਵੀਰ ਨੂੰ ਕਹਿੰਦਾ ਵੀ ਜਿਹੜਾ 70-75 ਹਜ਼ਾਰ ਮੇਰਾ ਮੁੱਲ ਆ 90 ਅੰਦਰ, ਉਹ 20 ਕਿਲੋ ਦੀ ਮੱਝ ਆਜੂ ਭਾਜੀ। ਫਿਰ ਵੀਰ ਜੀ ਮੈਂ ਮਾਤਾ ਭਾਉਣਾ ਵਾ ਤੇ ਉਹਦਾ ਮੈਂ ਭੈਣਾਂ ਮੇਰੇ ਤੋਂ ਬੜਾ ਖੁਸ਼ ਆ, ਕਿਉਂਕਿ ਮੇਰੇ ਤੋਂ ਭੈਣਾਂ ਕਈ ਵਾਰ ਚੱਲ ਕੇ ਆਉਂਦੀਆਂ ਇੱਥੇ, ਵੀਰ ਜੀ ਅਸੀਂ ਚੋਣੀ ਹੁੰਦੀ ਤੇ ਸਾਨੂੰ ਬੜਾ ਪਸੰਦ ਲੱਗਾ ਜਿਹਾ ਕੰਮ।
ਹੂੰ
ਮੇਰਾ ਅਜੇ ਤੱਕ ਕਿਸੇ ਨੇ ਧਾਰ ਨਹੀਂ ਮਾਰੀ, ਆਨਲਾਈਨ ਕੰਮ ਚੱਲਦਾ।
ਬਿਲਕੁਲ ਬਿਲਕੁਲ
ਤੇ ਜੇ ਆਪਾਂ ਵੀਰ ਜੀ 90 ਅੰਦਰ 20 ਕਿਲੋ ਵਾਲੇ ਡੰਗਰ, ਤੇ ਤੁਹਾਨੂੰ ਵੀ ਪਤਾ ਵੀ ਮੇਰੇ 20 ਕਿਲੋ ਵਾਲਾ ਕੌਣ ਦੇ ਦੂਗਾ।
ਬਿਲਕੁਲ
18 17 18 ਕਿਲੋ ਵਾਲੀ ਝੋਟੀ ਤੇ ਆਪਾਂ ਥਾਂ ਵੀ ਅੰਦਰ ਦੇਣ ਡਏ ਆ।
ਬਿਲਕੁਲ।
ਸਿਰਫ ਇਹ ਆ ਵੀ ਚਲੋ ਆਪਾਂ ਨੂੰ ਵੀਰ ਪਿਆਰ ਬੜਾ ਕਰਦੇ ਆ।
ਨਾਲੇ ਰਣਜੀਤ ਭਾਈ ਆ, ਠੀਕ ਹੈ, ਲਾਓ ਬੱਚੇ ਜੀ।
ਵਿਖਾ ਦੇ ਲੱਗ ਗਈ ਬੱਚੇ ਨੂੰ
ਤੇ ਆਹ ਜਿਹੜੀ ਚਵਾਈ ਦੋਸਤੋ ਆਪਾਂ ਫਾਈਨਲੀ ਜਿਹੜੀ ਹੁਣ ਸਟਾਰਟ ਕਰ ਦੇਣੀ ਆ ਦੋਨਾਂ ਮੱਝਾਂ ਦੀ, ਤੇ ਬਿਲਕੁਲ ਤੁਸੀਂ ਦੇਖ ਲਿਓ, ਠੀਕ ਆ। ਬੱਚਾ ਛੱਡ ਦਿੱਤਾ ਪਹਿਲੇ ਨੰਬਰ ਵਾਲੀ ਜਿਹੜੀ ਦੋਸਤੋ ਇਸ ਝੋਟੀ ਦਾ।
ਨੂਰ ਮਾਤਾ ਕੇ ਬਾਲਟੀ ਲੈ ਗਈ।
ਤੇ
ਆਹ ਵਿਖਾਇਓ ਭਾਜੀ ਗਾੜੀ ਦੀ।
ਆਜਾ ਮਤਾ।
ਠੀਕ ਹੈ ਜੀ, ਛੱਡੋ ਅਗਲਾ ਬੱਚਾ ਜੀ।
ਖਾਲੀ ਨਹੀਂ ਕਰਨੀ।
ਨਹੀਂ ਪੂਰ ਨਹੀਂ ਜੀ ਬੰਦਾ ਵਿਖਾ ਦੋ ਵੀਰ ਜੀ, ਕੋਈ ਭੂਰ ਕੋਈ ਛਟਾ।
ਬਹੁਤ ਜ਼ਿਆਦਾ
ਆਹ ਦੇਖੋ ਜੀ, ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਨਹੀਂ ਹੈਗਾ ਗਾ। ਤੇ ਚਵਾਈ ਜਿਹੜੀ ਦੋਸਤੋ ਗੰਨੇ ਵਰਗੀ ਚਵਾਈ ਆ ਹੈ।
ਇਹਦੇ ਕੋਲ ਰੂਣ ਵੀ ਬੋਲੀ ਹੈ।
ਬਾਕੀ ਆਪਾਂ ਇੱਧਰ ਦੇਖੋ, ਆਪੇ ਤੁਰਿਆ ਆਉਂਦਾ ਜੀ।
ਬਿਲਕੁਲ।
ਛੱਡ ਦਈਏ, ਖਾਲੀ ਨਾ ਕਰੀਏ ਮੱਝ।
ਹਾਂ, ਰਹਿਣ ਦਿਓ ਜੀ, ਖਾਲੀ ਕਿਹੜੀ ਗੱਲੋਂ ਕਰਨੀ, ਤਾਜੀ ਸੂਈ ਆ, ਖਾਲੀ ਨਹੀਂ ਕਰਦੇ ਆਪਾਂ। ਠੀਕ ਆ। ਸੋ ਦੋਸਤੋ, ਬਾਕੀ ਰਣਜੀਤ ਵੀਰੇ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ ਭੈਣ ਭਰਾਵਾਂ ਨੂੰ।
ਹਾਂਜੀ ਸਰ। ਵੀਰ ਜੀ, ਨੰਬਰ ਹੈ 97811 48226।
ਹਾਂਜੀ, 97811।
48226।
ਠੀਕ ਹੈ ਭਰਾ, ਸਤਿ ਸ੍ਰੀ ਅਕਾਲ ਭਰਾ।
ਠੀਕ ਹੈ ਭਾਜੀ।
ਸੋ ਦੋਸਤੋ, ਇਹ ਸਨ ਵੀਰ ਰਣਜੀਤ, ਪਿੰਡ ਸ਼ਾਹਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦੋ ਮੱਝਾਂ ਸੀ ਅੱਜ ਵੀਰ ਦੇ ਕੋਲ, ਦੋ ਮੱਝਾਂ ਝੋਟੀਆਂ। ਬਿਲਕੁਲ ਚੁਵਾਈ ਤੁਹਾਨੂੰ ਦਿਖਾਤੀ ਆ, ਪਸੰਦ ਆਉਣਗੀਆਂ ਸੌਦਾ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।